ਕਿੱਥੋਂ ਆ ਬੁੜੀ ਜੀ ਨੇ ਹੁਣ ਸਿਆਪਾ ਪਾਇਆ ਮੈਨੂੰ, ਫੂਕ ਦੋ ਇਹਨਾਂ ਨੂੰ ਰੋਟੀਆਂ। ਨਾ ਜੇ ਇੱਕ ਦਿਨ ਬਾਹਰਲਾ ਖਾ ਲੈਂਦੀ ਫਿਰ ਇਹਦੇ ਕੀ ਸੰਗ ਚੋਂ ਨੀ ਟੱਪਦੀ ਸੀਗੀ? ਉਹ ਤਾਂ ਬਥੇਰਾ ਖਾਈ ਜਾਊਗੀ ਬਾਹਰਲਾ, ਖਾ ਖਾ ਫੁੱਲੀ ਪਈ ਆ। ਜੇ ਇੱਕ ਦਿਨ ਮੈਂ ਕਿਹਾ ਤਾਂ ਬੁੜੀ ਨੂੰ ਕਿ ਬਾਹਰੋਂ ਮੰਗਾ ਲਾ, ਉਹਦੀ ਆਪਦੇ ਮੁੰਡੇ ਨੂੰ ਉਂਗਲਾਂ ਲਾਤੀਆਂ। ਨਹੀਂ ਚੰਗਾ ਭਲਾ ਮਨਾ ਕੇ ਭੇਜਿਆ ਸੀਗਾ ਮੈਂ ਕਿ ਅੱਜ ਬਾਹਰੋਂ ਮੰਗਾ ਲੈਂਦੇ ਆਂਗੇ। ਹੁਣ ਦੱਸ ਪਹਿਲਾਂ ਇਹਨਾਂ ਆਟਾ ਗੁੰਨਾ, ਫਿਰ ਇਹਨਾਂ ਨੂੰ ਰੋਟੀਆਂ ਫੂਕਾਂ ਵੀ ਦੱਸ ਤੂੰ ਖਾ ਲਾ। ਕਿਤੇ ਮੇਰੇ ਨੌ ਵੀ ਖਰਾਬ ਹੋ ਜਾਣੇ ਨੇ ਅੱਜ ਤਾਂ। ਮੇਰੇ ਨਾਲ ਤਾਂ ਕੁਲਵਿੰਦਰ ਚੰਗੀ ਰਹਿ ਗਈ, ਜਿਹੜੀ ਪਹਿਲਾਂ ਪਹਿਲਾਂ ਰੋਟੀ ਲਾ ਕੇ ਤਾਂ ਖਾ ਗਈ। ਇੱਕਾ ਬੁੜੀ ਜੀ ਆ ਮੁੰਡਾ ਜਾ ਵੀ ਨਾ ਉਹਦੇ ਮੂਹਰੇ ਉਹਦੀ ਮੰਨ ਗਿਆ ਵੀ ਤੂੰ ਕਹਿ ਦੇ ਦੱਸ ਆਪਦੀ ਮਾਂ ਨੂੰ ਵੀ ਇੱਕ ਦਿਨ ਖਾ ਲਾ। ਮੈਂ ਕਿਹੜਾ ਦੱਸ ਇਹਨਾਂ ਦੀ ਨੌਕਰ ਲੱਗੀ ਆ ਕਿ ਹੁਣ ਇਹਨਾਂ ਨੂੰ ਪਕਾ ਪਕਾ ਕੇ ਦੇਵਾਂ। ਭਾਂਡੇ ਤਾਂ ਸਾਰੇ ਧੋ ਗਈ, ਡੱਬਾ ਨਹੀਂ ਧੋ ਕੇ ਗਈ, ਕਿਤੇ ਚ ਰੋਟੀਆਂ ਤਾਂ ਨਹੀਂ ਪਈਆਂ? ਅੱਛਾ ਦੇਖਦੀ ਹਾਂ, ਇਹ 'ਚ ਤਾਂ ਰੋਟੀਆਂ ਪਈਆਂ ਨੇ, ਉਹਨਾਂ ਨੇ ਤਾਂ ਸਾਰੀਆਂ ਰੋਟੀਆਂ ਖਾ ਲਈਆਂ। ਐ ਕਰਦੀ ਹਾਂ, ਬੁੜੀ ਨੂੰ ਨਾ ਆਹੀ ਰੋਟੀ ਫੂਕ ਦਿੰਦੀ ਆ, ਕਿਹੜਾ ਉਹਨੂੰ ਪਕਾ ਕੇ ਦਊਗਾ। ਸਬਜ਼ੀ ਵੀ ਪਈ ਹੈਗੀ, ਐ ਕਰਦੀ ਹਾਂ ਆਹੀ ਦਿੰਦੀ ਆ ਪਾ ਕੇ। ਇਹਨੂੰ ਤਾਂ ਨਾ ਆਪੇ ਕਹਿ ਦੂੰਗੀ ਵੀ ਜੇ ਤਾਂ ਰੋਟੀ ਖਾਣੀ ਆ ਤਾਂ ਬਾਹਰੋਂ ਲਿਆ, ਨਹੀਂ ਆਪਦਾ ਦੁੱਧ ਪੀ ਤੇ ਸੌਂ ਜਾ, ਮੈਂ ਤੇਰੀ ਨੌਕਰ ਨਹੀਂ ਲੱਗੀ ਕਿ ਤੈਨੂੰ ਰੋਟੀਆਂ ਲਾ ਲਾ ਕੇ ਦੇਵਾਂ। ਪਰ ਆ ਬੁੜੀ ਤੋਂ ਤਾਂ ਨਾ ਕੰਮ ਲੈਣਾ, ਇਹਨੂੰ ਤਾਂ ਫੂਕਣੀਆਂ ਪੈਣਗੀਆਂ ਹੀ।